ਜੀ।
ਸ਼ੇਰੇ ਪੰਜਾਬ ਲੰਘ ਰਹੇ ਆ ਕਿਸੇ ਥਾਂ ਦੇ ਉੱਤੋਂ, ਉੱਥੇ ਉਹਨਾਂ ਦੇ ਵੱਟਾ ਵੱਜਦਾ ਇੱਕ।
ਜੀ।
ਜਦੋਂ ਐ ਵੱਟਾ ਡਲਾ ਵੱਜਦਾ ਆ ਕੇ ਤੇ ਸਿਪਾਹੀ ਆ ਜਿਹੜੇ ਉਹ ਭੱਜ ਕੇ ਉਹ ਜਵਾਕਾਂ ਨੇ ਜਿਨ੍ਹਾਂ ਨੇ ਵੱਟਾ ਮਾਰਿਆ ਉਹਨਾਂ ਨੂੰ ਫੜ ਲਿਆਉਂਦੇ ਆ।
ਹਾਂ।
ਸ਼ੇਰੇ ਪੰਜਾਬ ਕਹਿੰਦਾ, ਭਾਈ ਤੁਸੀਂ ਮੇਰੇ ਵੱਟਾ ਮਾਰਿਆ। ਉਹ ਸਮਾਂ ਉਹ ਹੈ ਜਦੋਂ ਸ਼ੇਰੇ ਪੰਜਾਬ ਨੂੰ ਦੇਖ ਕੇ ਲੋਕ ਮੱਥੇ ਨੂੰ ਹੱਥ ਲਾ ਕੇ ਸਿਰ ਨੂੰ ਲਾਉਂਦੇ ਆ, ਮੱਥਾ ਟੇਕਦੇ ਆ।
ਹਾਂਜੀ।
ਆ ਨਾ ਇਹਨਾਂ ਨੇ ਇੱਥੇ ਜਿਹੜਾ ਬਣਾਇਆ ਨਾ, ਕੀ ਨਾਂ ਲੈਂਦੇ ਆ, ਸੁਖ ਵਿਲਾਸ, ਇਹਦੇ 'ਚ ਪੇਂਟਿੰਗਸ ਹੈ ਕਈ ਬਹੁਤ ਕਮਾਲ।
ਵੀ ਰਾਜਾ
ਮਤਲਬ ਇਹ ਕਿਵੇਂ ਬਣਿਆ, ਕੀ ਬਣਿਆ, ਆਪਣੀ ਪੋਲੀਟਿਕਸ ਤੋਂ ਆਪਾਂ ਕੀ ਲੈਣਾ ਹੈ ਨਾ, ਪਰ ਉਹਦੇ 'ਚ ਪੇਂਟਿੰਗਸ ਹੈ।
ਉਹ ਆਪ ਤੁਸੀਂ ਦੇਖ।
ਕਦੇ ਤੁਸੀਂ ਉੱਥੇ ਜਾਓ ਨਾ ਸੁੱਖ ਵਿਲਾਸ 'ਚ, ਉਹਦੇ 'ਚ ਕਮਾਲ ਦੀਆਂ ਪੇਂਟਿੰਗਸ ਲਾਈਆਂ ਸ਼ੇਰੇ ਪੰਜਾਬ।
ਅੱਛਾ ਜੀ। ਹਾਂਜੀ।
ਉਹਦੇ 'ਚ ਇੱਕ ਪੇਂਟਿੰਗ ਹੈ ਬਾਬਾ ਜੀ, ਸ਼ੇਰੇ ਪੰਜਾਬ ਆ ਰਹੇ ਆ ਹਾਥੀ ਤੇ, ਜਿਹੜੇ ਲੋਕ ਸੰਗਤ ਮੂਹਰੇ ਖੜ੍ਹੇ, ਪੁਰਾਣੀ ਪੇਂਟਿੰਗ ਹੈ ਕੋਈ, ਜਿਹੜੇ ਲੋਕ ਦੇਖ ਰਹੇ ਆ ਸ਼ੇਰੇ ਪੰਜਾਬ ਨੂੰ, ਮੱਥਾ ਟੇਕ ਰਹੇ ਆ ਸ਼ੇਰੇ ਪੰਜਾਬ ਨੂੰ, ਇੰਨਾ ਰੁਤਬਾ ਉਸ ਸਮੇਂ ਤੇ।
ਹਾਂਜੀ। ਹਾਂ।
ਕੋਈ ਸ਼ੇਰੇ ਪੰਜਾਬ ਦੇ ਵੱਟਾ ਮਾਰੇ, ਡਲਾ ਮਾਰੇ, ਸਿਪਾਹੀਆਂ ਨੇ ਫੜਨਾ ਹੀ ਸੀ ਬੱਚਿਆਂ ਨੂੰ, ਫੜ ਲਿਆ, ਲਿਆਂਦੇ।
ਹਾਂ। ਹਾਂ।
ਸ਼ੇਰੇ ਪੰਜਾਬ ਕਹਿੰਦਾ, ਭਾਈ ਤੁਸੀਂ ਮੇਰੇ ਡਲਾ ਮਾਰਿਆ।
ਹਾਂ।
ਮਹਾਰਾਜ ਅਸੀਂ ਤੁਹਾਡੇ ਥੋੜ੍ਹਾ ਮਾਰਦੇ ਸੀ। ਤੁਸੀਂ ਕਿਹਦੇ ਮਾਰਦੇ ਸੀ? ਅਸੀਂ ਤਾਂ ਬੇਰੀ ਦੇ ਮਾਰਦੇ ਸੀ।
ਹਾਂ। ਹਾਂ ਜੀ।
ਬੇਰੀ ਦੇ ਕਾਹਤੋਂ ਮਾਰਦੇ ਸੀ? ਬੇਰੀ ਦੇ ਡਲੇ ਮਾਰੀਦੇ ਆ ਮਹਾਰਾਜ, ਬੇਰੀ ਸਾਨੂੰ ਬੇਰ ਦਿੰਦੀ ਹੈ।
ਹਾਂ। ਬੇਰ ਦਿੰਦੀ ਹੈ।
ਸ਼ੇਰੇ ਪੰਜਾਬ ਕਹਿੰਦਾ ਵੀ ਪੰਜਾਬ ਦਾ ਮਹਾਰਾਜਾ ਬੇਰੀ ਤੋਂ ਵੀ ਮਾੜਾ, ਬੇਰੀ ਦੇ ਡਲਾ ਮਾਰੋ ਤਾਂ ਬੇਰ ਦਿੰਦੀ ਹੈ, ਤੇ ਜੇ ਮੇਰੇ ਡਲਾ ਵੱਜਿਆ ਤੇ ਇਹਨਾਂ ਨੂੰ ਕੁਛ ਨਹੀਂ ਦੇਣਾ, ਸਜ਼ਾ ਦੇਣੀ ਹੈ।
ਹਾਂ। ਬੇਰ ਦਿੰਦੀ ਹੈ। ਮੈਂ ਹਾਂਜੀ।
ਇਹਨਾਂ ਨੂੰ ਮੋਹਰਾਂ ਦਿਓ ਪੰਜ ਪੰਜ, ਸੋਨੇ ਦੀਆਂ ਮੋਹਰਾਂ ਦਿੱਤੀਆਂ ਹੈ ਨਾ।
ਉਹਨਾਂ ਨੂੰ।
ਮਤਲਬ ਕਿਹੜਾ ਰਾਜਾ ਹੋਊਗਾ ਇਹੋ ਜਿਹਾ?